ਪੰਜਾਬ ਸਰਕਾਰ ਕੱਚੇ ਤੁਹਾਨੂੰ ਮੀਡੀਆ ਕਵਰ ਕਰ ਰਿਹਾ, ਪਲੀਜ਼ ਦੋਨੇ ਹੱਥ ਚੱਕ ਕੇ। ਪੰਜਾਬ ਸਰਕਾਰ ਮੁਰਦਾਬਾਦ, ਮਾਨ ਸਰਕਾਰ ਮੁਰਦਾਬਾਦ, ਸਿਹਤ ਮੰਤਰੀ ਪੰਜਾਬ ਮੁਰਦਾਬਾਦ, ਤਾਨਾਸ਼ਾਹੀ ਬੰਦ ਕਰੋ, ਤਾਨਾਸ਼ਾਹੀ ਬੰਦ ਕਰੋ। ਇਹ ਭੈਣਾਂ ਕੌਣ ਆਈਆਂ? ਕਰੋ ਸਿਆਪਾ, ਕਰੋ ਸਿਆਪਾ, ਕਰੋ ਸਿਆਪਾ, ਜੰਮ ਜੰਮ ਤੋਂ ਮੰਗੇ ਨਹੀਂ ਮੰਗਦੇ, ਮੁਰਦਾਬਾਦ, ਮੁਰਦਾਬਾਦ, ਮਾਨ ਸਰਕਾਰ ਮੁਰਦਾਬਾਦ, ਦੁਨੀਆ ਦੀ ਅੱਗ ਬੁਝਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਦੁਨੀਆ ਦੀ ਅੱਗ ਬੁਝਾਉਣ ਵਾਲੀ ਸਰਕਾਰ ਮੁਰਦਾਬਾਦ, ਝੂਠਿਆਂ ਦੀ ਸਰਕਾਰ ਮੁਰਦਾਬਾਦ, ਸਿਹਤ ਮੰਤਰੀ ਹਾਏ ਹਾਏ, ਸਿਹਤ ਮੰਤਰੀ ਹਾਏ ਹਾਏ।
ਕਮਲਜੀਤ ਕੌਰ, ਜ਼ਿਲ੍ਹਾ ਪ੍ਰਧਾਨ ਜੀ।
ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਸਰ, ਸਾਡੀਆਂ ਮੰਗਾਂ ਤਾਂ ਅਸੀਂ ਕ- ਬੜੇ ਲੰਬੇ ਸਮੇਂ ਤੋਂ ਮੰਗਾਂ ਆਪਣੀ ਆਪ ਮੰਗਦੇ ਆ ਰਹੇ ਹਾਂ ਸਰਕਾਰ ਤੋਂ, ਪਰ ਸਰਕਾਰ ਨੇ ਸਾਨੂੰ ਅਣਦੇਖਾ ਕੀਤਾ। ਜੇ ਆਪਾਂ ਗੱਲ ਕਰੀਏ ਪੰਜਾਬ ਸਰਕਾਰ ਦੀ, ਸਾਡੀ ਉਮਰ ਨਿਰਧਾਰਤ ਕਰਤੀ ਅਠਵੰਜਾ ਸਾਲ, ਜਦੋਂ ਕਿ ਸਾਨੂੰ ਮੁਲਾਜ਼ਮ ਦੇ ਕੈਟਾਗਰੀ ਵਿੱਚ ਵੀ ਨਹੀਂ ਲਿੱਤਾ, ਤਾਂ ਸਾਡੀ ਉਮਰ ਕਿਵੇਂ ਨਿਰਧਾਰਿਤ ਕਰਤੀ? ਮੈਂ ਪੁੱਛਣਾ ਚਾਹੁੰਦੀ ਹਾਂ ਮਾਨ ਸਰਕਾਰ ਤੋਂ ਕਿ ਆਸ਼- ਆਸ਼ਾ ਵਰਕਰ ਦੀ ਜਿਹੜੀ ਤੁਸੀਂ ਉਮਰ ਨਿਰਧਾਰਿਤ ਕੀਤੀ ਹੈ, ਕਿ ਤੁਸੀਂ ਆਸ਼ਾ ਵਰਕਰ ਨੂੰ ਕਿਸੇ ਮੁਲਾਜ਼ਮ ਵਰਗ ਵਿੱਚ, ਕਿਸੇ ਅਦਾਰੇ ਵਿੱਚ ਲਿੱਤਾ ਆ? ਕਿਉਂਕਿ ਆਸ਼ਾ ਵਰਕਰ ਨੂੰ ਤੁਸੀਂ ਇੱਕ ਵਰਕਰ ਦੇ ਤੌਰ ਤੇ ਵਰਤਦੇ ਆਏ ਹੁਣ ਤਾਈਂ। ਜੇ ਤੁਸੀਂ ਇੰਨਾ ਹੀ ਸਾਨੂੰ ਹਮਦਰਦੀ ਦਿਖਾਉਂਦੇ, ਆਮ ਦੀ ਸਰਕਾਰ ਖਾਸ ਬਣ ਕੇ ਰਹਿ ਗਈ ਹੈ, ਸਾਡੀ ਆਮ ਦੀ ਤਾਂ ਬਿਲਕੁਲ ਵੀ ਸੁਣਵਾਈ ਨਾ ਹੋਈ। ਅਸੀਂ ਉਹ ਵਰਕਰਾਂ ਜ਼ੀਰੋ ਗਰਾਊਂਡ ਦੇ ਵਿੱਚ ਜਿਹੜੇ ਕਰੋਨਾ ਵਰਗੀ ਮਹਾਮਾਰੀ ਨਾਲ ਲੜੇ ਬਿਨਾਂ ਹਥਿਆਰਾਂ ਤੋਂ, ਜਿੱਥੇ ਵੱਡੇ ਵੱਡੇ ਅਫਸਰ, ਕੀ ਅਸੀਂ ਸਰਕਾਰ ਗੱਲ ਕਰੀਏ ਸਰਕਾਰਾਂ ਦੀ, ਉਹ ਸ਼ੀਸ਼ਿਆਂ ਦੇ ਕਮਰਿਆਂ ਵਿੱਚ ਬੈਠ ਕੇ ਕਰੋਨਾ ਟਾਈਮ ਦੇ ਵਿੱਚ ਇਹ ਨੋਟੀਫਿਕੇਸ਼ਨ ਜਾਂ ਫਰਮਾਨ ਜਾਰੀ ਕਰਦੇ ਸੀ। ਇੱਕ ਆਸ਼ਾ ਵਰਕਰ ਮਾਸਕ ਤੇ ਗਲਵਜ਼, ਇਕੱਲੇ ਦੋ ਚੀਜ਼ਾਂ ਨਾਲ ਕਰੋਨਾ ਵਰਗੀ ਮਹਾਮਾਰੀ ਨਾਲ ਲੜੀ, ਪਰ ਸਾਨੂੰ ਅੱਜ ਮਿਲਿਆ ਕਿ ਅਠਵੰਜਾ ਸਾਲ ਤੇ ਸੇਵਾ ਮੁਕਤ ਕੀਤਾ ਗਿਆ। ਕੀਤਾ ਵੀ ਐਦਾਂ ਗਿਆ ਜਿਵੇਂ ਦੁੱਧ ਚੋਂ ਮੱਖੀ ਕੱਢ ਕੇ ਮਾਰੀ ਦੀ ਆ। ਕੋਈ ਸਾਡੀਆਂ ਭੈਣਾਂ ਨੂੰ ਮਾਣ ਸਤਿਕਾਰ ਨਾਲ ਸੇਵਾ ਮੁਕਤ ਨਹੀਂ ਕੀਤਾ ਗਿਆ। ਸਿਰਫ ਜਿਉਂ ਡਿਊਟੀ ਕਰਕੇ ਘਰ ਗਈਆਂ, ਵਾਪਸ ਗਰੁੱਪਾਂ ਵਿੱਚ ਲੈਟਰਾਂ ਪੈ ਜਾਂਦੀਆਂ ਸੀ ਕਿ ਤੁਸੀਂ ਸੇਵਾ ਮੁਕਤ ਹੋ ਗਏ ਹੋ। ਕੀ ਕੰਮ ਲੈਣ ਤੋਂ ਬਾਅਦ ਦੋ ਵਜੇ ਹੀ ਕਿਉਂ? ਸਾਨੂੰ ਕਿਉਂ ਨਹੀਂ ਇਸ ਚੀਜ਼ ਦਾ ਨੋਟਿਸ ਪਹਿਲਾਂ ਜਾਰੀ ਹੋਇਆ? ਮੈਂ ਮਾਨ ਸਰਕਾਰ ਨੂੰ ਪੁੱਛਣਾ ਚਾਹੁੰਦੀ ਹਾਂ।
ਸਿਹਤ ਮੰਤਰੀ ਪੰਜਾਬ ਨਾਲ ਲਗਾਤਾਰ ਮੀਟਿੰਗਾਂ ਕਰ ਰਹੇ ਸੀਗੇ ਕਿ ਪੰਜਾਬ ਸਰਕਾਰ ਸਾਨੂੰ ਲਾਰਿਆਂ ਵਿੱਚ ਰੱਖ ਰਹੀ ਸੀ ਕਿ ਹਰਿਆਣੇ ਨਾਲੋਂ ਵਧੀਆ ਪੈਟਰਨ ਦਵਾਂਗੇ, ਹਰਿਆਣਾ ਪੰਜਾਬ ਦੀ ਰੀਸ ਕਰੂਗਾ। ਕਿ ਮਾਨ ਸਰਕਾਰ, ਜੇ ਮੈਂ ਪੁੱਛਣਾ ਚਾਹੁੰਦੀ ਹਾਂ ਮਾਨ ਸਰਕਾਰ ਤੋਂ ਕਿ ਅੱਜ ਹਰਿਆਣਾ ਰੀਸ ਕਰੂਗਾ ਕਿ ਤੁਸੀਂ ਜਿਹੜਾ ਸਾਡੇ ਤੇ ਕਾਲਾ ਕਾਨੂੰਨ ਪਾਸ ਕਰਿਆ ਉਸ ਚੀਜ਼ ਦੀ ਰੀਸ ਕਰੂਗਾ ਹਰਿਆਣਾ ਤੁਹਾਡੇ ਤੋਂ? ਤੁਸੀਂ ਇਹੋ ਜਿਹੇ ਕਾਲੇ ਕਾਨੂੰਨ ਪਾਸ ਕਰ ਰਹੇ ਹੋ ਜਿਹਦੇ ਵਿੱਚ ਸਾਡੀਆਂ ਬਾਈ ਹਜ਼ਾਰ ਆਸ਼ਾ ਵਰਕਰਾਂ ਭੈਣਾਂ ਦਾ ਚੁੱਲ੍ਹਾ ਚੱਲਦਾ ਸੀ, ਤੁਸੀਂ ਉਹਨਾਂ ਤੇ ਕੁਹਾੜਾ ਚਲਾਇਆ। ਮੈਂ ਪੁੱਛਣਾ ਚਾਹੁੰਦੀ ਹਾਂ ਮਾਨ ਸਰਕਾਰ ਤੋਂ ਕਿ ਪੱਚੀ ਸੌ ਰੁਪਏ ਦੇ ਵਿੱਚ ਕਿਸੇ ਦੇ ਘਰ ਦਾ ਜੇ ਗੁਜ਼ਾਰਾ ਹੁੰਦਾ ਆ ਤਾਂ ਸਾਨੂੰ ਦੱਸਿਆ ਜਾਵੇ। ਸਾਡੇ ਇਹ ਆ ਕੇ ਹਮਦਰਦ ਸਾਡੇ ਬਣਨ ਪੰਜਾਬ ਸਰਕਾਰ, ਤਾਂ ਅਸੀਂ ਇਹਨਾਂ ਨੂੰ ਕਦੇ ਅੱਗੇ ਲੈ ਕੇ ਆਉਣ ਬਾਰੇ ਸੋਚਾਂਗੇ। ਨਹੀਂ, ਅਸੀਂ ਤਾਂ ਫੀਲਡ ਵਿੱਚ ਜਾ ਕੇ ਲੋਕਾਂ ਨੂੰ ਦੱਸਾਂਗੇ ਕਿ ਇਹ ਮਾਨ ਸਰਕਾਰ ਆਮ ਦੀ ਨਹੀਂ, ਲਾਰਿਆਂ ਦੀ ਸਰਕਾਰ ਆ। ਢਾਈ ਸਾਲ ਤੋਂ ਅਸੀਂ ਮਾਨ ਸਰਕਾਰ ਦੇ ਲਾਰੇ ਹੀ ਸੁਣਦੇ ਆ ਰਹੇ ਹਾਂ।
ਭਗਵੰਤ ਮਾਨ ਵੱਲੋਂ ਕਿਹਾ ਗਿਆ ਬਿਆਲੀ ਹਜ਼ਾਰ ਤੋਂ ਉੱਪਰ ਆਪਾਂ ਨੌਕਰੀਆਂ ਦਿੱਤੀਆਂ ਤੇ ਲੋਕਾਂ ਨੂੰ ਪੱਕੇ ਤੇ ਪ੍ਰਦਰਸ਼ਨ ਕਰ ਰਹੇ ਹੋ।
ਸਰ, ਅਸੀਂ ਲੋਕਾਂ ਦੀ ਨਹੀਂ ਗੱਲ ਜਾਣਦੇ ਤੇ ਸਾਡੀ ਗੱਲ ਲਈ ਜਾਵੇ। ਅਸੀਂ ਅਠਾਰਾਂ ਸਾਲ ਤੋਂ ਫੀਲਡ ਵਿੱਚ ਕੰਮ ਕਰਦੇ ਹਾਂ। ਅਠਾਰਾਂ ਸਾਲ ਦੇ ਵਿੱਚੋਂ ਅਸੀਂ ਬਿਨਾਂ ਤਨਖਾਹ ਤੋਂ ਕੰਮ ਕੀਤਾ। ਪੰਜਾਬ ਸਰਕਾਰ ਨੇ ਡੇਢ ਦੋ ਸਾਲ ਪਹਿਲਾਂ ਸਾਨੂੰ, ਇਹ ਤੋਂ ਢਾਈ ਸਾਲ ਤੋਂ ਪਹਿਲਾਂ ਸੌਰੀ, ਸਾਨੂੰ ਪੱਚੀ ਸੌ ਰੁਪਇਆ ਲਾਇਆ ਸੀ। ਕਿ ਪੱਚੀ ਸੌ ਨਾਲ ਕਿਸੇ ਮੁਲਾਜ਼ਮ ਦਾ ਗੁਜ਼ਾਰਾ ਹੁੰਦਾ? ਕੋਈ ਮੁਲਾਜ਼ਮ ਵਰਗ ਹੈਗਾ ਜਿਹੜਾ ਪੱਚੀ ਸੌ ਨਾਲ ਗੁਜ਼ਾਰਾ ਕਰਦਾ? ਇੱਕ ਆਸ਼ਾ ਵਰਕਰ ਹੈ। ਜਿੱਥੇ ਅਸੀਂ ਗੱਲ ਕਰੀਏ ਇਨਸੈਂਟਿਵਾਂ ਦੀ, ਪੱਚੀ ਪੈਸੇ ਨਾਲ ਅਸੀਂ ਨਮਕ ਟੈਸਟ ਕਰਨ ਜਾਂਦੇ ਹਾਂ ਲੋਕਾਂ ਦੇ ਘਰ ਘਰ। ਪੱਚੀ ਪੈਸੇ ਨਾਲ ਤਾਂ ਜੇ ਸਮਝੋ ਸਾਡੇ ਨਾਲ ਦੇਖੋ ਤੁਸੀਂ ਸਾਡੇ ਕਿੱਡਾ ਜ਼ਿਆਦਾ ਸਾਡਾ ਸ਼ੋਸ਼ਣ ਕੀਤਾ ਜਾ ਰਿਹਾ। ਪੱਚੀ ਰੁਪਏ ਤਾਂ ਬੱਚਾ ਵੀ ਲੈ ਕੇ ਫਿਰਦਾ, ਸਾਨੂੰ ਪੱਚੀ ਪੈਸੇ ਨਾਲ ਵੜਿਆਇਆ ਜਾ ਰਿਹਾ ਇਹਨਾਂ ਸਰਕਾਰਾਂ ਵੱਲੋਂ।
ਕੀ ਰਣਨੀਤੀ ਰਹੇਗੀ ਅੱਜ ਦੀ?
ਜੇਕਰ ਸਾਡੀਆਂ ਸਾਡੀ ਅਠਵੰਜਾ ਸਾਲ ਵਾਲਾ ਕਾਲਾ ਕਾਨੂੰਨ ਪੰਜਾਬ ਸਰਕਾਰ ਨੇ ਵਾਪਸ ਨਾ ਲਿੱਤਾ ਤਾਂ ਅਸੀਂ ਆਪਣੀ ਮਰਨ ਕਗਾਰ ਤੇ ਉਤਰਾਂਗੇ। ਸਾਨੂੰ ਕੋਈ ਡਰ ਨਹੀਂ ਇਹਨਾਂ ਦੀ ਜੇਲ੍ਹਾਂ ਦਾ, ਕੋਈ ਡਰ ਨਹੀਂ ਸਾਨੂੰ ਇਹਨਾਂ ਦੇ ਕਾਲੇ ਕਾਨੂੰਨਾਂ ਦਾ ਵੀ ਸਾਡੇ ਤੇ ਤਸ਼ੱਦਦ ਕਰਨਗੇ। ਅਸੀਂ ਹੁਣ ਮੈਦਾਨ 'ਚ ਇਹੋ ਜਿਹੇ ਉਤਰੇ ਆ ਕਿ ਪੰਜਾਬ ਸਰਕਾਰ ਦੀ ਇੱਟ ਨਾਲ ਇੱਟ ਵਜਾਵਾਂਗੇ, ਕਿਉਂਕਿ ਕਾਲਾ ਕਾਨੂੰਨ ਸਿਰਫ ਇਕੱਲਾ ਪੰਜਾਬ ਸਰਕਾਰ ਨੇ ਲਾਗੂ ਕੀਤਾ, ਹੋਰ ਕਿਸੇ ਸਟੇਟ ਵਿੱਚ ਇਹ ਕਾਨੂੰਨ ਲਾਗੂ ਨਹੀਂ ਹੋਇਆ।